जैसा कि everybody knows, uh, one and only Babbu Maan ji is there in the house. Sat Sri Akal ji and oh my God, this is not over.
ਕਿੱਥੇ ਨਾ ਤੇਰੇ ਹਮਾਇਤੀ?
ਸ਼ੇਰ ਕੱਲਾ ਹੀ ਹੁੰਦਾ ਕੁਕਰਾ।
ਮੈਂ ਕਿਹਾ ਇੱਕ ਵਾਰੀ
ਸਮਝੇ, ਇਹ ਲੁਧਿਆਣਾ ਪਿਓਰ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਉਹ ਲਾਈਟ ਲੈ ਜਾਂਦੇ, ਉਹ ਕਹਿੰਦੇ ਜਦ ਤੱਕ ਸਾਡੇ ਵਾਲੀ ਬੋਲੋਗੇ ਠੇਠ। ਦੇਖਿਓ, ਹੁਣ ਇੱਕੋ ਮਿੰਟ ਚ ਬਹਿ ਜਾਣਾ ਇਹਨਾਂ ਨੇ। ਆ ਜਾ ਮੇਰੇ ਵੀਰ ਸਾਰੇ।
ਬਹੁਤ ਹੀ ਪਿਆਰੀ ਸੀ।
ਸਾਹਮਣੇ ਮਾਨ ਸਾਹਿਬ।
Okay, right, left, centre.
ਜੀ।
ਬੋਲੋ ਬੋਲੋ, ਸਵਾਲ ਬੋਲੋ।
ਸਰ, ਤੁਹਾਡੀ ਫਿਲਮ ਆ ਰਹੀ ਨਵੀਂ?
ਆ ਰਹੀ ਹੈ ਜੀ, ਵੀਹ ਤਰੀਕ ਨੂੰ ਆ ਰਹੀ ਹੈ ਔਰ ਉਹਦੇ ਲਈ ਭੱਜੇ ਫਿਰਦੇ ਆ ਕਿ ਵੀਹ ਨੂੰ ਆ ਰਹੀ ਹੈ।
ਫਿਲਮ 'ਚ ਖਾਸ ਕੀ ਹੋਏਗਾ?
ਕਹਿਣਾ ਤਾਂ ਤੁਸੀਂ ਹੈ ਹੁਣ ਦੇਖ ਕੇ, ਅਸੀਂ ਤਾਂ ਕਹਿ ਦਿੱਤਾ ਜਿਹੜਾ ਉਹ ਕਹਿਣਾ ਸੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਫਿਲਮ ਬਾਰੇ?
ਸਾਡੇ ਵਾਲਿਆਂ ਨੇ ਆ ਜਾਣਾ, ਜਿਹੜੇ ਤੁਹਾਡੇ ਵਾਲੇ ਉਹਨਾਂ ਨੂੰ ਕਹਿ ਦਿਓ ਆ ਜਾਣ ਭਾਈ।
ਸਰ, ਇੱਕ ਡਾਇਲੋਗ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੈ ਇਸ ਮੂਵੀ ਦਾ।
ਹੁਣ ਦੇਖ ਲੈ ਤੂੰ ਫਿਰ ਮੈਨੂੰ, ਮੈਂ ਕਲਾਕਾਰ ਹੈ ਨਹੀਂ ਬੱਚੇ। ਸਾਰੀ ਫਿਲਮ ਚੰਗੀ ਹੈ ਔਰ ਦੇਖੋ, ਚ- ਚੰਗਾ ਤਾਂ ਹਰ ਬੰਦਾ ਕਹਿੰਦਾ ਅਸੀਂ ਜਿਹੜਾ ਕੰਮ ਕਰਿਆ ਚੰਗਾ ਹੈ, ਪਰ ਇਹ ਚੰਗੀ ਹੈ। ਇਹ ਕਮਰਸ਼ੀਅਲ ਲਹਿਜੇ ਤੋਂ ਹਟ ਕੇ ਹੈ, ਇਹ ਦਿਲ ਦੀ ਗੱਲ ਹੈ।
ਸਰ, ਇਹਦੇ 'ਚ ਗਾਣੇ ਕਿੰਨੇ ਆ?
ਗਾਣੇ ਹੀ ਗਾਣੇ ਆ, ਤੂੰ ਸੁਣਨੇ ਵਾਲਾ ਬਣ। ਵਾਹ ਵਾਹ ਗਾਣੇ ਆ। ਤਕਰੀਬਨ ਇਹ ਜੀ ਕਬਿਤ ਛੰਦ ਖਾਸੇ ਆਉਣਗੇ ਤੁਹਾਨੂੰ।
ਤੁਹਾਡੇ ਵੀ ਸੌਂਗ ਆ ਜੀ?
ਗੁਆਂਢੀ ਨੇ, ਗੁਆਂਢੀ।
ਇੱਕ ਇੱਕ ਸੌਂਗ ਕੋਈ ਸੁਣਾ ਦਿਓ ਮਾੜਾ ਜਿਹਾ।
ਨਹੀਂ, ਸੁਣਨੇ ਵਾਲਾ ਨਾ ਗੱਲ ਕਰ, ਉੱਦਾਂ ਹੋਰ ਗੱਲਾਂ ਕਰ ਅੱਛੀਆਂ ਅੱਛੀਆਂ ਯਾਰ। ਗੀਤ ਤਾਂ ਆਪਾਂ ਸੁਣ ਹੀ ਲਿਆ।
ਡਾਇਲੋਗ ਤਾਂ ਸੁਣਾਓ।
ਫਿਲਮ ਦੇ ਵਿੱਚ ਕਿਰਦਾਰ।
ਮੈਂ ਉਦੋਂ ਸੁਣਾਉਂਗਾ ਜਦੋਂ ਰਿਲੀਜ਼ ਹੋਗੀ, ਫਿਰ ਮੈਂ ਆਉਂਗਾ ਤੁਹਾਡੇ ਕੋਲ। Welcome. ਮੈਂ ਚਾਹੁੰਦਾ ਕਿ ਤੁਸੀਂ ਇਹ ਜਦੋਂ ਦੇਖੋਗੇ ਨਾ ਫਿਲਮ, ਤਾਂ ਇਹਦੇ ਬਾਰੇ ਜ਼ਰੂਰ ਬੋਲਿਓ। ਜੇ ਅੱਛੀ ਲੱਗੀ ਤੁਹਾਨੂੰ ਤਾਂ ਜ਼ਰੂਰ ਬੋਲਿਓ। ਤੁਹਾਡੇ ਇਸ ਹੌਸਲੇ ਨਾਲ ਫਿਰ ਹੋਰ ਵੀ ਮੇਕਰਸ ਬਣਾਉਣਗੇ ਇਸ ਤਰ੍ਹਾਂ ਦੀਆਂ ਫਿਲਮਾਂ। ਹੋਰ ਵੀ ਬੜੇ ਸੂਰਮਿਆਂ ਦੀਆਂ ਗਾਥਾਵਾਂ ਹੈ। ਹੁਣ ਜਿਹੜਾ ਪੰਜਾਬ ਦਾ ਸਾਡਾ ਜਦੋਂ ਇਕੱਠਾ ਪੰਜਾਬ ਸੀ ਨਾ, ਅੰਗਰੇਜ਼ਾਂ ਦੇ ਕਾਲ 'ਚ ਬਹੁਤ ਦਾਸਤਾਨਾਂ ਲਿਖੀਆਂ ਨਹੀਂ ਗਈਆਂ। ਮੈਂ ਕਿਉਂਕਿ ਪੜ੍ਹਦਾ ਰਹਿਣਾ, ਮੈਨੂੰ ਮੈਨੂੰ ਇਸ ਕਰਕੇ ਪਤਾ ਹੈ। ਪਰ ਜਿਹੜੇ ਬਹੁਤ ਬੱਚੇ ਨਹੀਂ ਪੜ੍ਹਦੇ, ਉਹ ਇਸ ਤਰ੍ਹਾਂ ਦੀਆਂ ਫਿਲਮਾਂ ਇਸ ਲਈ ਵੀ ਨਹੀਂ ਬਣਾ ਪਾਉਂਦੇ ਕਿਉਂਕਿ ਉਹਨਾਂ ਨੇ ਕਦੇ ਪੜ੍ਹੇ ਨਹੀਂ ਹੁੰਦਾ ਉਹਨਾਂ ਬਾਰੇ। ਔਰ ਬੜੇ ਛੋਟੇ ਛੋਟੇ ਅ, ਕਸਬਿਆਂ ਦੀਆਂ ਛੋਟੇ ਛੋਟੀਆਂ ਕਹਾਣੀਆਂ, ਉਹ ਬੜੀਆਂ ਦਲੇਰੀ ਵਾਲੀਆਂ, ਜਿਨ੍ਹਾਂ ਨੂੰ ਬਹੁਤ ਦੁਨੀਆ ਜਾਣ ਨਹੀਂ ਸਕੀ, ਪਰ ਉਸ ਵਕਤ ਦਲੇਰੀ ਹੈ ਕਿਸੇ ਸਿਸਟਮ ਨਾਲ ਲੜ ਜਾਣਾ।
ਇਹ ਫੈਮਿਲੀ 'ਚ ਬਹਿ ਕੇ
ਸਾਰੇ ਕੋਹਾਂ ਕੋ ਸਾਰੇ ਯਾਰ, ਤੇਰੇ ਹੀ ਸਵਾਲਾਂ ਨੂੰ ਪੁੱਛ ਲੈਣ ਦੇ ਯਾਰ।
ਕਹਿਣ ਦਾ ਮਤਲਬ
ਤੁਸੀਂ ਪ੍ਰੋਮੋ ਦੇਖਿਆ? ਤੁਸੀਂ ਪ੍ਰੋਮੋ ਦੇਖਿਆ? ਤੁਹਾਨੂੰ ਲੱਗਿਆ ਪਰਿਵਾਰਕ ਹੈ ਨਾ ਫਿਲਮ? ਹਾਂ, ਬਸ ਗੱਲ ਕਰ।
ਚਲੋ।
ਮੈਡਮ ਦੀ ਗੱਲ।
ਆਜੋ ਭਾਜੀ, ਆਜੋ।
ਜੀ ਭਾਜੀ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਜੀ, ਬਸ ਇਹੀ ਕਹਿਣਾ ਚਾਹਾਂਗੇ ਕਿ ਵੀਹ ਸਤੰਬਰ ਨੂੰ ਅ, ਫਿਲਮ ਆਪਣੀ ਥੀਏਟਰ ਘਰਾਂ ਦੇ ਵਿੱਚ ਲੱਗਣੀ ਹੈ ਔਰ ਇਹਦੇ ਟ੍ਰੇਲਰ ਨੂੰ ਇੰਨਾ ਕੁ ਜ਼ਿਆਦਾ ਪਿਆਰ ਮਿਲ ਰਿਹਾ ਕਿਉਂਕਿ ਇਹਦੇ ਟ੍ਰੇਲਰ ਦੇ ਵਿੱਚ ਇੱਕ ਕੰਟੈਂਟ ਨਜ਼ਰ ਆਉਂਦਾ, ਇੱਕ ਕਹਾਣੀ ਨਜ਼ਰ ਆਉਂਦੀ ਹੈ ਜਿਹੜੀ ਕਿ ਸਾਨੂੰ ਅ, ਦੇਖਣ ਵਾਲਿਆਂ ਨੂੰ ਐਕਸਾਈਟਡ ਕਰਦੀ ਹੈ ਕਿ ਸਾਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਔਰ ਅ, ਕੰਮ ਜਿਹੜਾ ਕੀਤਾ ਸਭ ਨੇ ਵਧੀਆ ਕੀਤਾ। ਸਾਡੇ ਡਾਇਰੈਕਟਰ ਸਾਹਿਬ ਅਮਿਤੋਜ ਮਾਨ ਜੀ, ਉਹਨਾਂ ਨੂੰ ਕੰਮ ਕਰਵਾਉਣਾ ਆਉਂਦਾ ਔਰ ਸਾਡੇ ਜਿਹੜੇ ਪ੍ਰੋਡਿਊਸਰਸ ਨੇ, ਉਹਨਾਂ ਨੇ ਵੀ ਖੁੱਲ੍ਹੇ ਦਿਲ ਨਾਲ ਪੈਸਾ ਲਾਇਆ ਤੇ ਹੁਣ ਇਹਦਾ ਜਿਹੜਾ ਰਿਜ਼ਲਟ ਆ ਉਹ ਵੀਹ ਤਰੀਕ ਨੂੰ ਦੇਖਾਂਗੇ।
ਤੁਹਾਡਾ ਕਿਹੜਾ ਰੋਲ ਹੈ ਜੀ ਇਹਦੇ 'ਚ?
ਅ, ਮੇਰਾ ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇੱਕ ਅ, ਜੁਗਤੀ ਨਾਮ ਦਾ ਕਰੈਕਟਰ ਆ। ਅ, ਬਾਕੀ ਸਾਰੇ ਇਤਿਹਾਸਕ ਕਰੈਕਟਰ ਆ, ਜਿਵੇਂ ਸੁੱਚਾ ਇਹ ਓਰੀਜਨਲ ਕਰੈਕਟਰ ਆ, ਬਲਵੀਰੋ, ਕੁੱਕਰ, ਇਹ ਸਾਰੇ ਅਸਲੀ ਕਰੈਕਟਰ ਆ। ਮੇਰੇ ਵਾਲਾ ਜਿਹੜਾ ਮੇਰੇ ਹਿੱਸੇ ਜਿਹੜਾ ਕੰਮ ਆਇਆ ਸੀਗਾ, ਉਹ ਇਹ ਸੀਗਾ ਕਿ ਪਿੰਡ ਦੇ ਉਹ ਵਿਹਲੜ ਲੋਕ ਆ ਜਿਹੜੇ ਸੱਥਾਂ ਦੇ ਵਿੱਚ ਬੈਠੇ ਰਹਿੰਦੇ ਆ, ਸਿਰਫ ਲੋਕਾਂ ਦੇ ਘਰਾਂ ਦੀਆਂ ਮਤਲਬ ਲੜਾਈਆਂ ਜਾਂ ਇੱਕ ਗੱਲ ਨੂੰ ਦੂਜੇ ਥਾਂ ਤੇ ਪਹੁੰਚਾਉਣਾ, ਇਹ ਸਵਾਦ ਲੈਂਦੇ ਨੇ ਪੂਰੀ ਫਿਲਮ ਦੇ ਵਿੱਚ। ਉਹੀ ਸਵਾਦ ਸਾਡੀ ਆਡੀਅੰਸ ਨੂੰ ਵੀ ਆਊਗਾ।
ਇਹ ਪਹਿਲਾਂ ਦੇ ਨਿਊਜ਼ਪੇਪਰ ਸੀਗੇ।
ਹਾਂ, ਬਸ ਇਹ ਕਹਿ ਲਓ।
ਹੋਰ
ਹਾਂਜੀ ਹਾਂਜੀ, ਉੱਨੀ ਸੌ ਪੰਦਰਾਂ ਦਾ ਨਿਊਜ਼ਪੇਪਰ ਵਾਲਾ ਕੰਮ ਮੈਂ ਕੀਤਾ ਸੀਗਾ। ਤੇ ਜੀ ਇੱਕ ਕਾਮੇਡੀ ਦਾ ਕਿਰਦਾਰ ਹੋਊਗਾ ਪੂਰੀ ਫਿਲਮ ਦੇ ਵਿੱਚ, ਜਿੱਥੇ ਜਿੱਥੇ ਤੁਹਾਨੂੰ ਲੱਗੂਗਾ ਕਿ ਹਲਕਾ ਜਿਹਾ ਟੈਨਸ਼ਨ ਵੱਲ ਨੂੰ ਅ, ਫਿਲਮ ਜਾ ਰਹੀ ਆ, ਤਾਂ ਉਹ ਅਮ, ਦਰਸ਼ਕਾਂ ਨੂੰ ਰਿਲੈਕਸ ਕਰਨ ਵਾਸਤੇ ਉੱਥੇ ਉੱਥੇ ਮੈਂ ਆ ਜਾ ਕਰਨਾ।
ਕੋਈ ਤੁਹਾਡਾ ਡਾਇਲੋਗ ਐਸਾ ਜਿਹੜਾ ਤੁਹਾਨੂੰ?
ਡਾਇਲੌਗ ਵੈਸੇ ਇਹਦੇ ਟ੍ਰੇਲਰ ਦੇ ਵਿੱਚ ਵੀ ਸੀਗਾ, ਕਹਿੰਦਾ ਕਿ ਆਪਣਾ ਉਹ ਤੁਸੀਂ ਇੱਥੇ ਬੈਠੇ ਕੀ ਕਰਦੇ ਆ, ਉੱਧਰ ਜਾ ਕੇ ਦੇਖੋ ਸੁੱਚੇ ਤੇ ਘੁੱਕਰ ਦੀ ਲੜਾਈ ਹੋਈ ਜਾਂਦੀ ਆ, ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਵੇਖੀ। ਮਤਲਬ ਉਹ ਸਾਰਿਆਂ ਨੂੰ ਇਕੱਠੇ ਕਰਕੇ ਲਿਜਾਂਦਾ ਵੀ ਆਓ ਆਪਾਂ ਲੜਾਈਆਂ ਲੜਾਈਆਂ ਦੇਖਣ ਚੱਲੀਏ।
ਠੀਕ
ਜੀ, ਬਹੁਤ ਧੰਨਵਾਦ, ਸ਼ੁਕਰੀਆ। ਕਰਕੇ ਚਲੋ ਜੀ, ਸਵਾਲ ਹੋ ਗਿਆ, ਆਓ ਜਵਾਬ ਨਹੀਂ।
ਮੈਮ, ਅਮਿਤੋਜ ਮਾਨ, ਬੱਬੂ ਮਾਨ ਦੋਨਾਂ ਨਾਲ ਕੰਮ ਕਰਕੇ ਕਿੰਨਾ ਕੁ ਮਾਣ ਮਹਿਸੂਸ ਹੋਇਆ?
ਹਾਏ, ਮੈਂ ਸਹੀ ਦੱਸਾਂ, ਬਹੁਤ ਮਾਣ ਹੋਇਆ ਤੇ ਹੁਣ ਕੁਐਸਚਨ ਉਹਨਾਂ ਦੇ ਕਹਿੰਦੇ ਮੈਂ ਆਨਸਰ ਦੇ ਦਿੰਦੀ ਹਾਂ। ਮੈਨੂੰ ਬਹੁਤ ਮਾਣ ਹੋਇਆ ਤੇ ਮੈਂ ਉਹੀ ਕਿਹਾ ਨਾ ਪਹਿਲਾਂ ਵੀ ਕਿ ਮੈਨੂੰ ਇਦਾਂ ਲੱਗਿਆ ਜਦ ਮੈਨੂੰ ਕਾਲ ਆਈ ਇਹ ਮੂਵੀ ਦੇ ਲਈ ਤੇ ਇਦਾਂ ਲੱਗਿਆ ਡ੍ਰੀਮ ਕਮ ਟਰੂ, ਕਿਉਂਕਿ ਬੱਬੂ ਮਾਨ ਜੀ ਦੀ ਮੈਂ ਮੈਂ ਕਿ ਸ਼ੁਰੂ ਤੋਂ ਹੀ ਬਹੁਤ ਫੈਨ ਆ, ਪਰ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਉਹਨਾਂ ਦੇ ਨਾਲ ਕਦੇ ਮੂਵੀ ਵੀ ਕਰ ਸਕਦੀ ਹਾਂ ਤੇ ਅੱਜ ਮੈਂ ਉਹਨਾਂ ਦੇ ਨਾਲ ਬੈਠੀ ਹਾਂ ਤੇ ਮੇਰੇ ਲਈ ਬਹੁਤ ਹੀ ਲਾਈਕ ਆਮ ਆਮ ਸੋ ਲੱਕੀ।
ਤੁਹਾਨੂੰ ਤੁਹਾਨੂੰ ਇਹ ਪਤਾ ਲੱਗਿਆ ਸੀ ਵੀ ਗੁਰਪ੍ਰੀਤ ਤੋਤੀ ਵੀ ਫਿਲਮ 'ਚ ਹੈਗੇ ਆ, ਤੇ ਫਿਰ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਜੀ?
ਸੋਚ ਰਹੀ ਸੀ ਕਿ ਮੈਂ ਕਿੱਦਾਂ ਦਾ ਫੀਲ ਕਰਾਂ। ਆਫ ਕੋਰਸ ਬਹੁਤ ਬਹੁਤ ਸਾਰੇ ਆਰਟਿਸਟ ਨੇ ਬਹੁਤ ਅੱਛਾ ਲਾਈਕ ਕਰਿਆ ਹੈ ਆਪਣੇ ਲਈ, ਬਹੁਤ ਅੱਛੇ।
ਤੋਤੀ ਨੇ, ਗੁਰਪ੍ਰੀਤ ਨੇ ਬਹੁਤ ਅੱਛਾ ਰੋਲ ਕਰਿਆ, ਬਿਊਟੀਫੁਲ।
Thank you Saga Production, thank you Amitosh sir, thank you Babbu sir, thank you every cast. Like ਮੈਨੂੰ ਇੱਕ ਗੱਲ ਹੋਰ ਕਹਿਣੀ ਸੀਗੀ ਕਿ ਪੰਜਾਬੀ ਇੰਡਸਟਰੀ ਇੱਦਾਂ ਦੀ ਹੈ ਜਿਵੇਂ ਅ, ਲੱਗਦਾ ਹੀ ਨਹੀਂ ਕਿ ਤੁਸੀਂ ਆਪਣਾ ਘਰ ਛੱਡ ਕੇ ਅਗਰ ਮੂਵੀ ਕਰਨ ਆਓ ਤਾਂ ਲੱਗਦਾ
ਉੱਤੇ ਬੈਠਣਾ ਹੈ, ਕਮਰਾ ਵੀ ਹੈਗਾ ਆਪਣੇ ਕੋਲੇ, ਜਾਂ ਥੱਲੇ ਰੈਸਟੋਰੈਂਟ ਚਲੀਏ?
ਰੈਸਟੋਰੈਂਟ ਫਿਰ
ਨਹੀਂ ਹੈ, ਇੱਦਾਂ ਲੱਗਦਾ ਕਿ ਆਪਣਾ ਘਰ ਛੱਡ ਕੇ ਦੂਜੇ ਘਰ ਆਏ ਹਾਂ, ਇੰਨਾ
ਰੈਸਟੋਰੈਂਟ ਹੀ ਚੱਲਦੇ।
ਉੱਥੇ ਵਾਹਵਾ ਕੁਝ ਖਾਣ ਨੂੰ ਮਿਲੂ।
ਕੰਫਰਟੇਬਲ ਫੀਲ ਕਰਾਉਂਦੇ ਨੇ ਤੇ ਮੈਨੂੰ ਸੀਰੀਅਸਲੀ ਬਹੁਤ ਅੱਛਾ ਲੱਗਿਆ ਨਹੀਂ ਕਿ ਆਮ ਸੋ ਲੱਕੀ ਕਿ ਆਮ sitting with him. Thank you.
ਕੋਈ ਡਾਇਲੋਗ ਆਪਣਾ?
Dialogue ਯਾਰ ਮੂਵੀ 'ਚ ਹੀ ਦੇਖ ਲਿਓ।
ਸਰ ਸਾਰਿਆਂ ਨੂੰ ਸਮਝਾ ਕੇ ਲਿਆਇਆ ਵੀ ਨਾ ਕੋਈ ਗਾਣਾ ਸੁਣਾ, ਨਾ ਕੋਈ ਡਾਇਲੋਗ।
ਆਪ ਬੋਲਣਾ ਨਹੀਂ।
ਗਾਣਾ ਜਾਂ ਡਾਇਲੋਗ?
ਵੈਸੇ ਤਾਂ ਹਲੇ ਮੇਰਾ ਇੱਕ ਡਾਇਲੋਗ ਹੈ ਜਿਹੜਾ ਤੁਸੀਂ ਦੇਖਿਆ ਟ੍ਰੇਲਰ 'ਚ, ਡਰਤਾ ਨਹੀਂ ਜਾਏਗਾ, ਤੇ ਇਹ ਮੇਰਾ ਫੇਵਰਿਟ ਡਾਇਲੋਗ ਹੈ ਹਲੇ ਤੱਕ।
ਕਿੰਨਾ ਕੁ ਜ਼ੋਰ ਲੱਗਿਆ ਇਸ
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ ਤਾਂ ਤੇਰਾ ਅੱਧਾ ਪਿੰਡ ਭਜਾ ਦੂੰ। ਆਹ ਮਾਰਿਆ ਕਾਊਂਟਰ ਮੈਂ ਇਹਦਾ।
ਤੇ thank.
ਇਕੱਠੇ ਸਰ। ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਸਰ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਫਿਲਮ ਬਹੁਤ ਵਧੀਆ ਜੀ, ਸੁੱਚਾ ਸੂਰਮਾ ਵੀਹ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ। ਸਾਗਾ ਨੇ ਬਣਾਈ ਹੈ, ਸੁਮੀਤ ਜੀ ਇਹਦੇ ਪ੍ਰੋਡਿਊਸਰ ਨੇ, ਬੱਬੂ ਮਾਨ ਜੀ ਹੀਰੋ ਨੇ ਤੇ ਸਾਡੇ ਕੈਪਟਨ ਆਫ the ship ਹੈ ਅਮਿਤੋਜ sir.
Okay, thank you everyone. Thanks to all the media friends here.
ਇਹ ਫਿਲਮ ਜ਼ਰੂਰ ਵੇਖਣ ਜਾਇਓ। ਇਹਦੇ 'ਚ ਤੁਹਾਡਾ ਆਪਣਾ ਅਕਸ ਹੈ ਔਰ ਤੁਹਾਡੀ ਆਪਣੀ ਪੰਜਾਬੀਅਤ ਹੈ, ਸੱਭਿਆਚਾਰ ਹੈ, ਤੁਹਾਡੇ ਵੱਡੇ ਵਡੇਰਿਆਂ ਦੀ ਸੋਚ ਹੈ ਔਰ ਇਹ ਫਿਲਮ ਵੇਖ ਕੇ ਤੁਸੀਂ ਮਨ 'ਚ ਖੁਸ਼ ਹੋਵੋਗੇ, ਬਾਗੋ ਬਾਗ ਹੋਵੋਗੇ ਔਰ ਇਹ ਵੇਖਣੀ ਚਾਹੀਦੀ ਸਾਨੂੰ ਸਭ ਨੂੰ।
ਸੁੱਚਾ ये जो हमारी ਫਿਲਮ ਹੈ ਸੁੱਚਾ ਸੂਰਮਾ, ਔਰ ਇਸਕੇ ਲਈ हमने ਬਹੁਤ ਮਿਹਨਤ ਕੀ ਹੈ। ਔਰ ਬਹੁਤ ਜ਼ਿਆਦਾ ਪਿਆਰ ਆਪ ਸ਼ੋ ਕੀਜੀਏ।
ਮੇਰੇ ਖਿਆਲ ਨਾਲ ਸਾਰੇ ਪਾਸੇ ਹੁਣ ਰੌਲਾ ਪੈ ਗਿਆ ਤੇ ਹਾਂਜੀ।
Thank you.
ਤੇ ਸਰ, ਫਿਲਮ 'ਚ ਤੁਹਾਡਾ ਕਿਹੜਾ ਕਿਰਦਾਰ?
ਮੇਰਾ ਕਿਰਦਾਰ ਇਹਦੇ 'ਚ ਸੁੱਚਾ ਸੂਰਮਾ ਦੇ ਮਾਸੜ ਦਾ ਹੈ। ਮਾਸੜ ਜੋ ਉਹਦੇ ਨਾਲ ਹਮੇਸ਼ਾ ਮੌਕੇ ਤੇ ਖੜਦਾ ਹੈ, ਉਹਦੀ ਹਿੰਮਤ ਬਣਦਾ ਹੈ, ਉਹਦਾ ਪਿਲਰ ਬਣਦਾ ਹੈ, ਉਹਨੂੰ ਮੋਟੀਵੇਟ ਕਰਦਾ ਹੈ ਔਰ ਖੜਾ ਰੱਖਦਾ ਹੈ। ਉਹ ਆ ਜਿਹੜਾ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਇੱਕ ਸਾਂਝ ਦਾ ਕਿਰਦਾਰ ਹੈ, ਉਹ ਮਾਸੜ ਦਾ ਕਿਰਦਾਰ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੋ ਹੀ ਆ ਕਿ ਆਪਣੀਆਂ ਮੁਹੱਬਤਾਂ ਨੂੰ ਬਚਾ ਕੇ ਰੱਖੋ, ਸਾਂਝਾਂ ਨੂੰ ਸੰਭਾਲ ਕੇ ਰੱਖੋ ਔਰ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖੋ। ਬੱਚਿਆਂ ਨੂੰ ਕੀ ਦੇ ਕੇ ਜਾਓਗੇ? ਜੋ ਬੱਚਿਆਂ ਨੂੰ ਅਸੀਂ ਦੇਣਾ, ਉਹ ਸਾਡੀ ਫਿਲਮ ਸੁੱਚਾ ਸੂਰਮਾ 'ਚ ਦਿਖਾਇਆ ਹੈ। ਸ਼ੁਕਰੀਆ, ਸ਼ੁਕਰੀਆ।